ਬਹੁਤ ਹੀ ਕੰਮ ਆਉਣ ਵਾਲੇ ਬਿਊਟੀ ਟਿਪਸ ਜ਼ਰੂਰ ਸੁਣੋ। ਨੰਬਰ ਇੱਕ, ਜਿਨ੍ਹਾਂ ਦੀ ਸਕਿਨ ਆਇਲੀ ਹੋਵੇ, ਉਹਨਾਂ ਨੂੰ ਇੱਕ ਚਮਚ ਐਲੋਵੇਰਾ ਵਿੱਚ ਇੱਕ ਚਮਚ ਕੱਚਾ ਦੁੱਧ ਤੇ ਇੱਕ ਚੁਟਕੀ ਹਲਦੀ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਫਿਰ ਆਪਣੇ ਚਿਹਰੇ ਨੂੰ ਸਾਫ਼ ਕਰਕੇ ਇਸ ਪੈਕ ਨੂੰ ਲਗਾਓ ਤੇ ਅੱਧੇ ਘੰਟੇ ਬਾਅਦ ਸਾਫ਼ ਪਾਣੀ ਨਾਲ ਧੋ ਦਿਓ। ਇਸ ਨਾਲ ਤੁਹਾਡੇ ਚਿਹਰੇ ਤੇ ਬਹੁਤ ਚਮਕ ਆਵੇਗੀ। ਇਸ ਨੂੰ ਹਫ਼ਤੇ ਵਿੱਚ ਦੋ ਵਾਰ ਜ਼ਰੂਰ ਕਰੋ। ਨੰਬਰ ਦੋ, ਜੇਕਰ ਤੁਸੀਂ ਆਪਣੇ ਬੁੱਲ੍ਹਾਂ ਨੂੰ ਮੁਲਾਇਮ ਤੇ ਗੁਲਾਬੀ ਕਰਨਾ ਚਾਹੁੰਦੇ ਹੋ ਤਾਂ ਮਲਾਈ ਵਿੱਚ ਥੋੜ੍ਹਾ ਜਿਹਾ ਨਿੰਬੂ ਰਸ ਤੇ ਦੋ ਤਿੰਨ ਬੂੰਦਾਂ ਸ਼ਹਿਦ ਦੀਆਂ ਮਿਲਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਆਪਣੇ ਬੁੱਲ੍ਹਾਂ ਦੀ ਮਾਲਿਸ਼ ਕਰੋ। ਇਸ ਨਾਲ ਤੁਹਾਡੇ ਬੁੱਲ੍ਹਾਂ ਉੱਪਰ ਜ਼ਬਰਦਸਤ ਗਲੋ ਆਵੇਗਾ। ਨੰਬਰ ਤਿੰਨ, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਟਮਾਟਰ ਦਾ ਟੁਕੜਾ ਲੈ ਕੇ ਉਸ ਨੂੰ ਕੱਚੇ ਦੁੱਧ ਵਿੱਚ ਭਿਉਂ ਕੇ ਪੰਜ ਮਿੰਟ ਆਪਣੇ ਚਿਹਰੇ ਉੱਪਰ ਰਗੜੋ। ਇਸ ਨਾਲ ਚਿਹਰੇ ਤੇ ਬਹੁਤ ਹੀ ਚਮਕ ਆਵੇਗੀ। ਨੰਬਰ ਚਾਰ, ਆਪਣੇ ਵਾਲਾਂ ਦੀਆਂ ਜੜ੍ਹਾਂ ਵਿੱਚ ਨਾਰੀਅਲ ਦੇ ਤੇਲ ਵਿੱਚ ਪਿਆਜ਼ ਦਾ ਰਸ ਅਤੇ ਦਹੀਂ ਮਿਕਸ ਕਰਕੇ ਲਗਾ ਲਓ। ਇਸ ਨਾਲ ਤੁਹਾਡੇ ਵਾਲ ਝੜਨੇ ਬੰਦ ਹੋ ਜਾਣਗੇ ਤੇ ਨਾਲ ਹੀ ਤੇਜ਼ੀ ਨਾਲ ਵਧਣ ਵੀ ਲੱਗਣਗੇ। ਨੰਬਰ ਪੰਜ, ਜੇਕਰ ਤੁਹਾਡੇ ਵਾਲ ਰੁੱਖੇ ਹਨ ਤਾਂ ਰੁੱਖੇ ਵਾਲਾਂ ਵਿੱਚ ਡਿਟਰਜੈਂਟ, ਸ਼ੈਂਪੂ ਜਾਂ ਨਾਰੀਅਲ ਦਾ ਤੇਲ ਪ੍ਰਯੋਗ ਨਹੀਂ ਕਰਨਾ ਚਾਹੀਦਾ। ਅਜਿਹੇ ਵਾਲਾਂ ਨੂੰ ਕੋਮਲ ਤੇ ਸੁੰਦਰ ਬਣਾਉਣ ਲਈ ਹਫ਼ਤੇ ਵਿੱਚ ਦੋ ਵਾਰ ਰਾਤ ਨੂੰ ਕੈਸਟਰਡ ਆਇਲ ਲਗਾਉਣਾ ਚਾਹੀਦਾ ਹੈ। ਜੈਤੂਨ ਦਾ ਤੇਲ ਵੀ ਲਾਹੇਵੰਦ ਹੈ। ਮੁਲਤਾਨੀ ਮਿੱਟੀ ਅਤੇ ਕਿਸੇ ਚੰਗੇ ਕਿਸਮ ਦੇ ਤੇਲ ਨੂੰ ਮਿਲਾ ਕੇ ਬਣਾਇਆ ਗਿਆ ਪੇਸਟ ਵੀ ਰੁੱਖੇ ਵਾਲਾਂ ਲਈ ਲਾਭਦਾਇਕ ਹੈ। ਨੰਬਰ ਛੇ, ਜਦੋਂ ਵੀ ਇਸਤਰੀਆਂ ਸੈਰ ਕਰਦੀਆਂ ਹਨ, ਉਹਨਾਂ ਨੂੰ ਤੇਜ਼ ਕਦਮਾਂ ਨਾਲ ਚੱਲਣਾ ਚਾਹੀਦਾ ਹੈ ਤੇ ਨਾਲ ਹੀ ਆਪਣੇ ਕਦਮਾਂ ਦੀ ਦੂਰੀ ਵੀ ਹੌਲੀ-ਹੌਲੀ ਵਧਾਉਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਉਹਨਾਂ ਨੂੰ ਸੈਰ ਕਰਨ ਦੇ ਅਨੇਕਾਂ ਹੀ ਫਾਇਦੇ ਮਿਲਦੇ ਹਨ, ਜਿਸ ਨਾਲ ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ ਸੱਤ, ਜਦੋਂ ਵੀ ਤੁਸੀਂ ਲਿਪਸਟਿਕ ਦੀ ਚੋਣ ਕਰਦੇ ਹੋ ਤਾਂ ਉਸ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਹ ਤੁਹਾਡੇ ਵਾਲਾਂ ਅਤੇ ਚਮੜੀ ਦੇ ਰੰਗ ਨਾਲ ਢੁਕਵੀਂ ਹੋਣ ਦੇ ਨਾਲ-ਨਾਲ ਤੁਹਾਡੀ ਪੁਸ਼ਾਕ ਅਤੇ ਬਿੰਦੀ ਨਾਲ ਵੀ ਮੇਲ ਖਾਂਦੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੀਤਾ ਹੋਇਆ ਮੇਕਅਪ ਜ਼ਿਆਦਾ ਜੱਚਦਾ ਹੈ। ਨੰਬਰ ਅੱਠ, ਜੇਕਰ ਤੁਸੀਂ ਆਇਲੀ ਸਕਿਨ ਤੋਂ ਪਰੇਸ਼ਾਨ ਹੋ ਤਾਂ ਇਸ ਤੋਂ ਬਚਣ ਲਈ ਨਿੰਬੂ ਦਹੀਂ ਫੇਸ ਪੈਕ ਲਗਾ ਸਕਦੇ ਹੋ। ਵਿਟਾਮਿਨ ਸੀ ਨਾਲ ਭਰਪੂਰ ਦਹੀਂ ਨਿੰਬੂ ਸਕਿਨ ਨੂੰ ਡੂੰਘਾਈ ਤੋਂ ਘੋਸ਼ਿਤ ਕਰਨਗੇ। ਇਸ ਨਾਲ ਤੁਹਾਡੇ ਚਿਹਰੇ ਤੇ ਬਹੁਤ ਚਮਕ ਆਵੇਗੀ, ਜਿਸ ਨੂੰ ਤੁਸੀਂ ਦੇਖ ਕੇ ਖੁਦ ਹੈਰਾਨ ਹੋਵੋਗੇ। ਨੰਬਰ ਨੌ, ਜੇਕਰ ਤੁਸੀਂ ਤਿਲਾਂ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਸੇਬ ਦੇ ਸਿਰਕੇ ਨਾਲ ਆਪਣੇ ਚਿਹਰੇ ਦੀ ਮਸਾਜ ਕਰੋ ਤੇ ਸਵੇਰੇ ਸਾਫ਼ ਪਾਣੀ ਨਾਲ ਧੋ ਦਿਓ। ਇਸ ਨਾਲ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਤਿਲਾਂ ਤੋਂ ਨਿਜਾਤ ਮਿਲੇਗੀ। ਨੰਬਰ ਦਸ, ਜੇਕਰ ਤੁਹਾਡੇ ਚਿਹਰੇ ਉੱਪਰ ਜਲਨ ਹੋ ਰਹੀ ਹੈ ਤਾਂ ਦੋ ਚਮਚ ਦਹੀਂ ਵਿੱਚ ਚਾਰ ਚਮਚ ਐਲੋਵੇਰਾ ਜੈਲ ਮਿਕਸ ਕਰਕੇ ਆਪਣੇ ਚਿਹਰੇ ਤੇ ਪੰਦਰਾਂ ਮਿੰਟ ਲਈ ਲਗਾ ਕੇ ਫਿਰ ਸਾਫ਼ ਪਾਣੀ ਨਾਲ ਧੋ ਦਿਓ। ਇਸ ਨਾਲ ਤੁਹਾਡੇ ਚਿਹਰੇ ਤੇ ਹੋ ਰਹੀ ਜਲਨ ਤੋਂ ਤੁਹਾਨੂੰ ਤੁਰੰਤ ਆਰਾਮ ਮਿਲੇਗਾ। ਨੰਬਰ ਗਿਆਰਾਂ, ਬਦਾਮ ਦਾ ਪੇਸਟ, ਮੁਲਤਾਨੀ ਮਿੱਟੀ ਤੇ ਦੁੱਧ ਨੂੰ ਮਿਲਾ ਕੇ ਇੱਕ ਪੇਸਟ ਤਿਆਰ ਕਰੋ। ਇਸ ਨੂੰ ਚਿਹਰੇ ਤੇ ਪੰਦਰਾਂ ਵੀਹ ਮਿੰਟ ਲਈ ਰੱਖੋ ਤੇ ਫਿਰ ਸਾਫ਼ ਪਾਣੀ ਨਾਲ ਧੋ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਚਮੜੀ ਬਹੁਤ ਹੀ ਮੁਲਾਇਮ ਹੋ ਜਾਵੇਗੀ, ਜਿਸ ਨੂੰ ਵਾਰ-ਵਾਰ ਛੂਹਣ ਨੂੰ ਤੁਹਾਡਾ ਮਨ ਕਰੇਗਾ। ਨੰਬਰ ਬਾਰਾਂ, ਦੋ ਚਮਚ ਮੁਲਤਾਨੀ ਮਿੱਟੀ ਵਿੱਚ ਟਮਾਟਰ ਰਸ ਤੇ ਥੋੜ੍ਹਾ ਜਿਹਾ ਚੰਦਨ ਪਾਊਡਰ ਮਿਕਸ ਕਰਕੇ ਦਸ ਮਿੰਟ ਲਈ ਆਪਣੇ ਚਿਹਰੇ ਤੇ ਲਗਾ ਲਓ, ਫਿਰ ਸਾਫ਼ ਪਾਣੀ ਨਾਲ ਧੋ ਦਿਓ। ਇਸ ਨਾਲ ਤੁਹਾਡਾ ਚਿਹਰਾ ਬਹੁਤ ਹੀ ਚਮਕਦਾਰ ਬਣ ਜਾਵੇਗਾ। ਨੰਬਰ ਤੇਰਾਂ, ਅੱਖਾਂ ਦੇ ਚਾਰਾਂ ਤਰਫ ਮਾਲਿਸ਼ ਨਹੀਂ ਕਰਨੀ ਚਾਹੀਦੀ। ਅੱਖਾਂ ਦੁਆਲੇ ਮੇਕਅਪ ਗਿੱਲੇ ਰੂੰ ਨਾਲ ਸਾਫ਼ ਕਰਕੇ ਕੋਲਡ ਕਰੀਮ ਲਗਾਓ। ਐਲਮੰਡ ਕਰੀਮ ਅੱਖਾਂ ਹੇਠਲੇ ਕਾਲੇ ਦਾਗ ਸਾਫ਼ ਕਰਦੀ ਹੈ।
ਨੰਬਰ ਚੌਦਾਂ, ਅੱਖਾਂ ਤੇ ਭਰਪੱਟੀਆਂ ਦੇ ਵਿੱਚ ਘਸਾਅ ਢਿੱਲਾ ਪੈਣ ਤੇ ਉਹ ਭਾਗ ਥੱਲੇ ਨੂੰ ਝੁਕ ਜਾਂਦਾ। ਇਸ ਲਈ ਤੁਸੀਂ ਭਰਪੱਟਿਆਂ ਤੇ ਕੋਨੇ ਅੱਧੇ ਇੰਚ ਟਵੀਜ਼ ਕਰੋ ਅਤੇ ਕਾਲੀ ਪੈਨਸਲ ਨਾਲ ਉਸ ਥਾਂ ਤੋਂ ਅੱਧਾ ਇੰਚ ਉੱਪਰ ਭਰਪੱਟੇ ਦਾ ਆਕਾਰ ਦੇ ਕੇ ਮਿਲਾਓ। ਝੁਕਿਆ ਭਰਪੱਟਾ ਉੱਪਰ ਦਿਖਾਈ ਦੇਵੇਗਾ। ਨੰਬਰ ਪੰਦਰਾਂ, ਜੇਕਰ ਤੁਸੀਂ ਓਪਨ ਪੋਰਸ ਤੋਂ ਪਰੇਸ਼ਾਨ ਹੋ ਤਾਂ ਗ੍ਰੀਨ ਟੀ ਵਾਲਾ ਟੋਨਰ ਆਪਣੀ ਸਕਿਨ ਤੇ ਇਸਤੇਮਾਲ ਕਰੋ। ਇਹ ਟੋਨਰ ਇਹਨਾਂ ਨੂੰ ਰਿਕਵਰ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਸੋਲਾਂ, ਜੇਕਰ ਤੁਸੀਂ ਕਲੀਅਰ ਅਤੇ ਗਲੋ ਵਾਲੀ ਸਕਿਨ ਚਾਹੁੰਦੇ ਹੋ ਤਾਂ ਆਪਣੇ ਚਿਹਰੇ ਉੱਪਰ ਲਗਾਉਣ ਲਈ ਦੋ ਚਮਚ ਕੱਚਾ ਦੁੱਧ ਤੇ ਚਾਰ ਪੰਜ ਕੇਸਰ ਦੇ ਧਾਗੇ ਦੁੱਧ ਵਿੱਚ ਪਾ ਕੇ ਦੋ ਘੰਟਿਆਂ ਲਈ ਰੱਖ ਦਿਓ ਤੇ ਫਿਰ ਕਾਟਨ ਦੀ ਮਦਦ ਨਾਲ ਆਪਣੇ ਚਿਹਰੇ ਉੱਪਰ ਲਗਾ ਲਓ ਤੇ ਕੁਝ ਸਮੇਂ ਬਾਅਦ ਚਿਹਰਾ ਸਾਫ਼ ਪਾਣੀ ਨਾਲ ਧੋ ਲਓ। ਇਸ ਨਾਲ ਤੁਹਾਡੇ ਚਿਹਰੇ ਤੇ ਜੋ ਚਮਕ ਆਵੇਗੀ, ਦੇਖ ਕੇ ਖੁਦ ਹੈਰਾਨ ਹੋਵੋਗੇ। ਨੰਬਰ ਸਤਾਰਾਂ, ਜੇਕਰ ਤੁਸੀਂ ਆਪਣੀਆਂ ਪਲਕਾਂ ਨੂੰ ਲੰਮੀਆਂ ਤੇ ਖੂਬਸੂਰਤ ਬਣਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਨਾਰੀਅਲ ਦਾ ਤੇਲ ਪਲਕਾਂ ਉੱਪਰ ਲਗਾ ਕੇ ਹਲਕੀ ਹਲਕੀ ਮਾਲਿਸ਼ ਕਰੋ। ਦਿਨਾਂ ਵਿੱਚ ਹੀ ਤੁਹਾਡੀਆਂ ਪਲਕਾਂ ਖੂਬਸੂਰਤ ਤੇ ਚਮਕਦਾਰ ਹੋ ਜਾਣਗੀਆਂ। ਨੰਬਰ ਅਠਾਰਾਂ, ਵਧੀਆ ਆਈਬ੍ਰੋ ਬਣਾਉਣ ਲਈ ਸਭ ਤੋਂ ਪਹਿਲਾਂ ਹਮੇਸ਼ਾ ਚਿਹਰਾ ਧੋ ਕੇ ਸ਼ੁਰੂ ਕਰਨਾ ਚਾਹੀਦਾ। ਫਿਰ ਛੋਟੇ ਬੁਰਸ਼ ਦੀ ਮਦਦ ਨਾਲ ਆਪਣੀ ਆਈਬ੍ਰੋਜ਼ ਨੂੰ ਉੱਪਰ ਵੱਲ ਬੁਰਸ਼ ਕਰੋ। ਇੱਕ ਪੈਨਸਲ ਨਾਲ ਆਪਣੇ ਆਈਬ੍ਰੋਜ਼ ਵਿੱਚ ਖਾਲੀ ਥਾਂ ਨੂੰ ਭਰੋ ਤੇ ਆਈਬ੍ਰੋ ਨੂੰ ਹਲਕੇ ਹੱਥਾਂ ਨਾਲ ਫੜਨਾ ਚਾਹੀਦਾ ਹੈ। ਖਾਲੀ ਥਾਂ ਨੂੰ ਭਰਨ ਤੋਂ ਬਾਅਦ ਤੁਹਾਨੂੰ ਆਈਬ੍ਰੋ ਹਲਕੇ ਹੱਥਾਂ ਨਾਲ ਉੱਪਰ ਵੱਲ ਨੂੰ ਕੁਝ ਕਰਨੇ ਪੈਣਗੇ। ਇਸ ਤਰੀਕੇ ਨਾਲ ਤੁਹਾਡੀ ਆਈਬ੍ਰੋ ਬਹੁਤ ਹੀ ਖੂਬਸੂਰਤ ਲੱਗੇਗੀ। ਨੰਬਰ ਉੱਨੀ, ਜੇਕਰ ਤੁਸੀਂ ਆਈਬ੍ਰੋਜ਼ ਨੂੰ ਸੈੱਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੈਸਲੀਨ ਅਤੇ ਜੈਲ ਦੀ ਮਦਦ ਨਾਲ ਇਹਨਾਂ ਨੂੰ ਸੈੱਟ ਕਰ ਸਕਦੇ ਹੋ। ਫਿਰ ਜਦੋਂ ਤੁਸੀਂ ਆਪਣੇ ਚਿਹਰੇ ਤੇ ਮੇਕਅਪ ਕਰੋਗੇ ਤਾਂ ਤੁਹਾਡਾ ਚਿਹਰਾ ਚਮਕਾਂ ਮਾਰੇਗਾ। ਨੰਬਰ ਵੀਹ, ਜਿਹੜੀਆਂ ਔਰਤਾਂ ਦੀ ਚਮੜੀ ਜ਼ਿਆਦਾ ਖੁਸ਼ਕ ਹੁੰਦੀ ਹੈ, ਉਹਨਾਂ ਔਰਤਾਂ ਨੂੰ ਕਦੇ ਵੀ ਆਪਣੇ ਚਿਹਰੇ ਉੱਪਰ ਫੇਸ ਪਾਊਡਰ ਨਹੀਂ ਲਗਾਉਣਾ ਚਾਹੀਦਾ। ਤੁਹਾਡਾ ਚਿਹਰਾ ਉੱਪਰ ਸ਼ਾਈਨ ਨਹੀਂ ਕਰਦਾ। ਤੁਸੀਂ ਚਾਹੋ ਕਰੀਮ ਵਿੱਚ ਹਲਕਾ ਜਿਹਾ ਮਿਕਸ ਕਰਕੇ ਲਗਾ ਸਕਦੇ ਹੋ। ਨੰਬਰ ਬਾਈ, ਜਦੋਂ ਵੀ ਤੁਸੀਂ ਆਪਣੇ ਬੁੱਲ੍ਹਾਂ ਉੱਪਰ ਲਿਪਸਟਿਕ ਲਗਾਉਂਦੇ ਹੋ ਤਾਂ ਉਸ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਲਾਈਟ ਕਲਰ ਨੂੰ ਜ਼ਿਆਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡਾ ਚਿਹਰਾ ਹੋਰ ਵੀ ਚਮਕਦਾਰ ਬਣ ਜਾਂਦਾ ਹੈ। ਨੰਬਰ ਬਾਈ, ਅਰੰਡੀ ਦਾ ਤੇਲ ਅਤੇ ਨਾਰੀਅਲ ਦਾ ਤੇਲ ਬਰਾਬਰ ਮਾਤਰਾ ਵਿੱਚ ਮਿਲਾ ਕੇ ਸਟ੍ਰੈਚ ਮਾਰਕਸ ਤੇ ਲਗਾਓ, ਸਟ੍ਰੈਚ ਮਾਰਕਸ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਤੇਈ, ਜੇਕਰ ਤੁਹਾਡੀ ਚਮੜੀ ਦਾ ਰੰਗ ਸਾਂਵਲਾ ਹੈ ਤਾਂ ਤੁਹਾਨੂੰ ਡਾਰਕ ਕਲਰ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮਹਿਰੂਨ ਕਲਰ ਪਾਰਟੀ ਲਈ ਪਰਫੈਕਟ ਹੈ। ਇਸ ਰੰਗ ਦੀ ਲਿਪਸਟਿਕ ਕਾਲੇ ਰੰਗ ਉੱਤੇ ਵੀ ਬਹੁਤ ਵਧੀਆ ਲੁੱਕ ਦਿੰਦੀ ਹੈ। ਨੰਬਰ ਚੌਵੀ, ਸਾਂਵਲੇ ਰੰਗ ਉੱਤੇ ਚਾਕਲੇਟ ਭੂਰਾ ਰੰਗ ਵੀ ਤੁਹਾਨੂੰ ਸਮਾਰਟ ਲੁੱਕ ਦੇ ਸਕਦਾ ਹੈ। ਜੇਕਰ ਤੁਸੀਂ ਆਫਿਸ ਲਈ ਸਧਾਰਨ ਦਿੱਖ ਰੱਖਣਾ ਚਾਹੁੰਦੇ ਹੋ ਜਾਂ ਹੋਰ ਇੱਕ ਵਾਰ ਚਾਕਲੇਟ ਬਰਾਊਨ ਕਲਰ ਨੂੰ ਜ਼ਰੂਰ ਟਰਾਈ ਕਰੋ। ਨੰਬਰ ਪੱਚੀ, ਜਿਹੜੀਆਂ ਕੁੜੀਆਂ ਦਾ ਰੰਗ ਸਾਂਵਲਾ ਹੁੰਦਾ, ਜੇਕਰ ਉਹ ਆਪਣੇ ਬੁੱਲ੍ਹਾਂ ਉੱਪਰ ਗੁਲਾਬੀ ਰੰਗ ਦੀ ਲਿਪਸਟਿਕ ਲਗਾਉਣ ਤਾਂ ਉਹਨਾਂ ਦਾ ਚਿਹਰਾ ਬਹੁਤ ਹੀ ਗਜ਼ਬ ਲੱਗੇਗਾ। ਨੰਬਰ ਛੱਬੀ, ਬੁੱਲ੍ਹਾਂ ਉੱਪਰ ਸ਼ੱਕਰ ਦੇ ਦਾਣੇ ਲਗਾ ਕੇ ਥੋੜ੍ਹਾ ਜਿਹਾ ਰੱਬ ਕਰੋ। ਇਸ ਨਾਲ ਲਿਪਸਟਿਕ ਜ਼ਿਆਦਾ ਦੇਰ ਤੱਕ ਬੁੱਲ੍ਹਾਂ ਉੱਪਰ ਟਿਕੀ ਰਹੇਗੀ। ਬੁੱਲ੍ਹਾਂ ਲਈ ਤੁਸੀਂ ਲਿਪ ਬਾਮ ਦੀ ਵਰਤੋਂ ਵੀ ਕਰ ਸਕਦੇ ਹੋ। ਇਸ ਨੂੰ ਇਸਤੇਮਾਲ ਕਰਨਾ ਤੁਹਾਨੂੰ ਨਵੀਂ ਲੁੱਕ ਮਿਲੇਗੀ। ਨੰਬਰ ਸਤਾਈ, ਜੇਕਰ ਤੁਸੀਂ ਆਪਣੇ ਨਹੁੰਆਂ ਨੂੰ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਨਾਰੀਅਲ ਦਾ ਤੇਲ ਲੈ ਕੇ ਆਪਣੇ ਨਹੁੰਆਂ ਦੀ ਮਾਲਿਸ਼ ਕਰੋ। ਇਸ ਤਰ੍ਹਾਂ ਕਰਨਾ ਤੁਹਾਡੇ ਨਹੁੰ ਵੀ ਚਮਕਦਾਰ ਬਣਨਗੇ ਤੇ ਨਾਲ ਹੀ ਮਜ਼ਬੂਤ ਵੀ ਹੋਣਗੇ। ਨੰਬਰ ਅਠਾਈ, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਮਲਾਈ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਮਿਲਾ ਕੇ ਆਪਣੇ ਹੱਥਾਂ ਦੀ ਮਾਲਿਸ਼ ਕਰੋ। ਇਸ ਤਰ੍ਹਾਂ ਰੋਜ਼ਾਨਾ ਕਰਨਾ ਤੁਹਾਡੇ ਹੱਥ ਗੋਰੇ ਹੋ ਜਾਣਗੇ। ਤੁਹਾਨੂੰ ਕਦੇ ਵੀ ਇਹਨਾਂ ਉੱਪਰ ਹੋਰ ਕੁਝ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਉਨੱਤੀ, ਜੇਕਰ ਤੁਹਾਡੀ ਲਿਪਸਟਿਕ ਖਿੰਡ ਜਾਂਦੀ ਹੈ ਤਾਂ ਇਸ ਨੂੰ ਹਮੇਸ਼ਾ ਬੁਰਸ਼ ਦੀ ਮਦਦ ਨਾਲ ਹੀ ਲਗਾਓ ਤੇ ਲਗਾਉਣ ਤੋਂ ਬਾਅਦ ਇੱਕ ਵਾਰ ਟਿਸ਼ੂ ਪੇਪਰ ਆਪਣੇ ਬੁੱਲ੍ਹਾਂ ਤੇ ਵਿਚਕਾਰ ਰੱਖ ਲਓ। ਇਸ ਤਰ੍ਹਾਂ ਕਰਨ ਨਾਲ ਫਾਲਤੂ ਲਿਪਸਟਿਕ ਟਿਸ਼ੂ ਪੇਪਰ ਨੂੰ ਲੱਗ ਜਾਵੇਗੀ ਤੇ ਬੁੱਲ੍ਹਾਂ ਦੀ ਲਿਪਸਟਿਕ ਖਿੰਡੇਗੀ ਨਹੀਂ ਤੇ ਨਾਲ ਹੀ ਲੰਮੇ ਸਮੇਂ ਤੱਕ ਰਹੇਗੀ। ਨੰਬਰ ਤੀਹ, ਔਰਤਾਂ ਨੂੰ ਰੋਜ਼ਾਨਾ ਆਪਣੇ ਵਾਲਾਂ ਵਿੱਚ ਆਪਣੀਆਂ ਉਂਗਲਾਂ ਦੀ ਮਦਦ ਨਾਲ ਹਲਕੀ ਹਲਕੀ ਬਿਨਾਂ ਤੇਲ ਤੋਂ ਵੀ ਸੌਣ ਤੋਂ ਪਹਿਲਾਂ ਮਾਲਿਸ਼ ਕਰ ਲੈਣੀ ਚਾਹੀਦੀ ਹੈ। ਇਸ ਨਾਲ ਵਾਲਾਂ ਨੂੰ ਮਜ਼ਬੂਤੀ ਮਿਲਦੀ ਹੈ ਤੇ ਨਾਲ ਹੀ ਵਾਲਾਂ ਦੀ ਚਮਕ ਵੀ ਵੱਧਦੀ ਹੈ। ਨੰਬਰ ਇਕੱਤੀ, ਜੇਕਰ ਤੁਹਾਡੇ ਦੋ ਮੂੰਹੇ ਵਾਲ ਹੋਣ ਤਾਂ ਉਹਨਾਂ ਨੂੰ ਧੋਣ ਤੋਂ ਪਹਿਲਾਂ ਤੌਲੀਏ ਨਾਲ ਹਲਕੇ ਹੱਥਾਂ ਨਾਲ ਰਗੜ ਦਿਓ ਤੇ ਇਸ ਤਰ੍ਹਾਂ ਕਰਨ ਨਾਲ ਦੋ ਮੂੰਹੇ ਵਾਲ ਟੁੱਟ ਜਾਣਗੇ ਤੇ ਜਿਸ ਨਾਲ ਤੁਹਾਡੇ ਵਾਲਾਂ ਦੀ ਲੰਬਾਈ ਫਿਰ ਤੋਂ ਵਧਣ ਲੱਗ ਜਾਵੇਗੀ। ਨੰਬਰ ਬੱਤੀ, ਜੇਕਰ ਤੁਹਾਡੇ ਕੋਲ ਬਹੁਤ ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਲਿਪਸਟਿਕਾਂ ਹਨ ਤਾਂ ਉਹਨਾਂ ਨੂੰ ਇੱਕ ਦਵਾਈਆਂ ਵਾਲਾ ਬਰੀਕ ਬਰੀਕ ਡੱਬਿਆਂ ਵਾਲਾ ਬਾਕਸ ਵਿੱਚ ਪਾ ਲਓ। ਇਸ ਤਰ੍ਹਾਂ ਉਹ ਇਕੱਠੀਆਂ ਵੀ ਹੋ ਜਾਣਗੀਆਂ ਤੇ ਨਾਲ ਹੀ ਤੁਹਾਨੂੰ ਕਿਤੇ ਲਿਜਾਣੀਆਂ ਵੀ ਆਸਾਨ ਹੋ ਜਾਣਗੀਆਂ। ਨੰਬਰ ਤੇਤੀ, ਮੇਕਅਪ ਦੇ ਨੁਕਸਾਨ ਤੋਂ ਸਕਿਨ ਨੂੰ ਬਚਾਉਣ ਲਈ ਹਫ਼ਤੇ ਵਿੱਚ ਇੱਕ ਵਾਰ ਬਰੱਸ਼ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਕੁਝ ਔਰਤਾਂ ਰੋਜ਼ਾਨਾ ਮੇਕਅਪ ਕਰਨ ਤੋਂ ਬਾਅਦ ਵੀ ਕਈ ਕਈ ਦਿਨਾਂ ਤੱਕ ਬਰੱਸ਼ ਨੂੰ ਸਾਫ਼ ਨਹੀਂ ਕਰਦੀਆਂ। ਨੰਬਰ ਚੌਂਤੀ, ਤੁਸੀਂ ਮੇਕਅਪ ਬਰੱਸ਼ ਨੂੰ ਸਾਫ਼ ਕਰਨ ਲਈ ਸ਼ੈਂਪੂ ਦੀ ਵਰਤੋਂ ਕਰ ਸਕਦੇ ਹੋ। ਇਸ ਦੇ ਲਈ ਇੱਕ ਕੱਪ ਕੋਸੇ ਪਾਣੀ ਵਿੱਚ ਸ਼ੈਂਪੂ ਪਾ ਕੇ ਬਰੱਸ਼ ਨੂੰ ਡੁਬੋ ਦਿਓ, ਫਿਰ ਪੰਦਰਾਂ ਵੀਹ ਮਿੰਟ ਬਾਅਦ ਬਰੱਸ਼ ਨੂੰ ਕੱਢ ਕੇ ਸਾਫ਼ ਪਾਣੀ ਨਾਲ ਧੋ ਦਿਓ। ਇਸ ਤਰ੍ਹਾਂ ਤੁਹਾਡੇ ਮੇਕਅਪ ਬਰੱਸ਼ ਸਾਫ਼ ਹੋ ਜਾਣਗੇ। ਨੰਬਰ ਪੈਂਤੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਗਲੋ ਚਾਹੁੰਦੇ ਹੋ ਤੇ ਆਪਣੀ ਚਮੜੀ ਨੂੰ ਵੀ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਘਰ ਦੀ ਰਸੋਈ ਵਿੱਚ ਪਈਆਂ ਚੀਜ਼ਾਂ ਦੀ ਵਰਤੋਂ ਕਰਕੇ ਹੀ ਆਪਣੇ ਚਿਹਰੇ ਉੱਪਰ ਪੈਕ ਲਗਾਓ। ਇਸ ਨਾਲ ਤੁਹਾਡੀ ਚਮੜੀ ਹਮੇਸ਼ਾ ਜਵਾਨ ਤੇ ਚਮਕਦਾਰ ਬਣੀ ਰਹੇਗੀ। ਨੰਬਰ ਛੱਤੀ, ਸਾਡੇ ਚਿਹਰੇ ਤੇ ਜਿਹੜੇ ਪਾਰਟ ਉੱਪਰ ਸਿੱਧੀਆਂ ਲਾਈਟਾਂ ਪੈਂਦੀਆਂ ਹੋਣ, ਉਹ ਉਹਨਾਂ ਪਾਰਟ ਨੂੰ ਹਾਈਲਾਈਟ ਕੀਤਾ ਜਾਂਦਾ ਹੈ। ਇਸ ਲਈ ਤੁਸੀਂ ਬਰਾਊਨ ਕਰੀਮੀ ਲਿਪਸਟਿਕ ਲੈ ਕੇ ਉਹਨਾਂ ਸਾਈਡਾਂ ਨੂੰ ਹਾਈਲਾਈਟ ਕਰੋ ਤੇ ਚੰਗੀ ਤਰ੍ਹਾਂ ਨਾਲ ਬਲੈਂਡ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਉੱਪਰ ਪਾਰਲਰ ਦੀ ਤਰ੍ਹਾਂ ਮੇਕਅਪ ਗਲੋ ਆਵੇਗਾ। ਨੰਬਰ ਸੈਂਤੀ, ਜਦੋਂ ਵੀ ਤੁਸੀਂ ਆਪਣੀਆਂ ਪਲਕਾਂ ਉੱਪਰ ਮਸਕਾਰਾ ਲਗਾਉਂਦੇ ਹੋ ਤਾਂ ਉਸ ਸਮੇਂ ਉਹ ਸਾਡੀਆਂ ਅੱਖਾਂ ਨੂੰ ਕਈ ਵਾਰ ਖਰਾਬ ਕਰ ਦਿੰਦੀਆਂ ਹਨ। ਅਜਿਹੇ ਤੋਂ ਬਚਣ ਲਈ ਤੁਸੀਂ ਪਲਾਸਟਿਕ ਦੇ ਚਮਚੇ ਨੂੰ ਪਲਕਾਂ ਦੇ ਥੱਲੇ ਰੱਖ ਕੇ ਲਗਾ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਅੱਖਾਂ ਵੀ ਖਰਾਬ ਨਹੀਂ ਹੋਣਗੀਆਂ ਤੇ ਨਾਲ ਹੀ ਮਸਕਾਰਾ ਵੀ ਸਹੀ ਲੱਗੇਗਾ। ਨੰਬਰ ਅਠੱਤੀ, ਜਦੋਂ ਵੀ ਤੁਸੀਂ ਕੰਸੀਲਰ ਦੀ ਵਰਤੋਂ ਕਰਦੇ ਹੋ ਤਾਂ ਉਸ ਤੋਂ ਪਹਿਲਾਂ ਹੀ ਫਾਊਂਡੇਸ਼ਨ ਲਗਾਓ ਤੇ ਫਿਰ ਕੰਸੀਲਰ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਤੇ ਗਜ਼ਬ ਜਿਹਾ ਨਿਖਾਰ ਆਵੇਗਾ। ਨੰਬਰ ਉਨਤਾਲੀ, ਜਦੋਂ ਵੀ ਤੁਸੀਂ ਅੰਡਰ ਆਈ ਕਰੀਮ ਦੀ ਵਰਤੋਂ ਕਰਦੇ ਹੋ ਤਾਂ ਉਸ ਨੂੰ ਪਹਿਲਾਂ ਫਰਿੱਜ ਵਿੱਚ ਜ਼ਰੂਰ ਰੱਖੋ। ਇਸ ਤਰ੍ਹਾਂ ਕਰਨ ਨਾਲ ਉਹ ਠੰਡੀ ਹੋਣ ਕਰਕੇ ਤੁਹਾਡੇ ਡਾਰਕ ਸਰਕਲ ਨੂੰ ਲੁਕਾਉਣ ਵਿੱਚ ਮਦਦ ਕਰੇਗੀ। ਨੰਬਰ ਚਾਲੀ, ਜਿਹੜੀਆਂ ਔਰਤਾਂ ਮੇਕਅਪ ਘੱਟ ਕਰਦੀਆਂ ਨੇ ਤੇ ਨੈਚੁਰਲ ਤਰੀਕੇ ਨਾਲ ਹੀ ਆਪਣੇ ਚਿਹਰੇ ਨੂੰ ਸ਼ਿੰਗਾਰਦੀਆਂ ਹਨ, ਉਹਨਾਂ ਦੇ ਚਿਹਰੇ ਦੀ ਚਮੜੀ ਨਾ ਤਾਂ ਕਦੇ ਢਿੱਲੀ ਪੈਂਦੀ ਹੈ ਤੇ ਨਾ ਹੀ ਖਰਾਬ ਹੁੰਦੀ ਹੈ। ਨੰਬਰ ਇਕਤਾਲੀ, ਜੇਕਰ ਤੁਸੀਂ ਇਕੱਲੀ ਵਾਈਟ ਟੋਨ ਕਰੀਮ ਲਗਾ ਕੇ ਲਿਪਸਟਿਕ ਲਗਾ ਲਓ ਤਾਂ ਤੁਹਾਡੇ ਚਿਹਰੇ ਉੱਪਰ ਹੋਰ ਕੋਈ ਵੀ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪਵੇਗੀ ਤੇ ਨਾਲ ਹੀ ਗਜ਼ਬ ਗਲੋ ਆਵੇਗਾ। ਨੰਬਰ ਬਿਆਲੀ, ਸਾਨੂੰ ਜ਼ਿਆਦਾ ਆਪਣੇ ਚਿਹਰੇ ਉੱਪਰ ਪਿਲ ਆਫ ਮਾਸਕ ਨਹੀਂ ਲਗਾਉਣੇ ਚਾਹੀਦੇ, ਕਿਉਂਕਿ ਇਹਨਾਂ ਨਾਲ ਸਾਡੇ ਚਿਹਰੇ ਉੱਪਰ ਹੇਅਰ ਜ਼ਿਆਦਾ ਆਉਣ ਲੱਗ ਜਾਂਦੇ ਨੇ ਤੇ ਜੇਕਰ ਅਸੀਂ ਇਹਨਾਂ ਦਾ ਸੇਵਨ ਨਹੀਂ ਕਰਾਂਗੇ ਤਾਂ ਸਾਡੇ ਚਿਹਰੇ ਉੱਪਰ ਜ਼ਿਆਦਾ ਵਾਲ ਨਹੀਂ ਆਉਣਗੇ। ਨੰਬਰ ਤਰਤਾਲੀ, ਜਿਹੜੀਆਂ ਔਰਤਾਂ ਦੀ ਸਕਿਨ ਜ਼ਿਆਦਾ ਰੁੱਖੀ ਰੁੱਖੀ ਰਹਿੰਦੀ ਹੈ, ਉਹਨਾਂ ਨੂੰ ਹਮੇਸ਼ਾ ਆਪਣਾ ਚਿਹਰੇ ਤੇ ਤਿੰਨ ਚਾਰ ਮਿੰਟ ਦਹੀਂ ਦੀ ਮਸਾਜ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਸਕਿਨ ਮੁਲਾਇਮ ਹੁੰਦੀ ਹੈ।
ਨੰਬਰ ਚੁਤਾਲੀ, ਮੇਕਅਪ ਕਰਨ ਤੋਂ ਬਾਅਦ ਸੈਟਿੰਗ ਸਪਰੇਅ ਜ਼ਰੂਰ ਕਰੋ। ਇਸ ਨਾਲ ਕੀਤਾ ਹੋਇਆ ਮੇਕਅਪ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਨੰਬਰ ਪੰਤਾਲੀ, ਜਦੋਂ ਵੀ ਤੁਸੀਂ ਫਾਊਂਡੇਸ਼ਨ ਲਗਾਉਣ ਤੋਂ ਬਾਅਦ ਉਸ ਨੂੰ ਬਲੈਂਡ ਕਰਦੇ ਹੋ ਤਾਂ ਹਮੇਸ਼ਾ ਡਾਊਨ ਲੋ ਤੇ ਬਲੈਂਡ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਉੱਪਰ ਜ਼ਿਆਦਾ ਸ਼ਾਈਨ ਆਉਂਦੀ ਹੈ। ਨੰਬਰ ਛਿਆਲੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਮੇਕਅਪ ਜ਼ਿਆਦਾ ਹਾਈ ਨਾ ਲੱਗੇ ਤਾਂ ਤੁਸੀਂ ਆਪਣੀਆਂ ਅੱਖਾਂ ਉੱਪਰ ਆਈ ਸ਼ੈਡੋ ਦੀ ਜਗ੍ਹਾ ਤੇ ਤੁਸੀਂ ਫੇਸ ਪਾਊਡਰ ਹੀ ਇਕੱਲਾ ਲਗਾ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਮੇਕਅਪ ਜ਼ਿਆਦਾ ਹਾਈ ਨਹੀਂ ਲੱਗੇਗਾ। ਨੰਬਰ ਸੰਤਾਲੀ, ਜੇਕਰ ਤੁਹਾਡੀਆਂ ਅੱਖਾਂ ਮੋਟੀਆਂ ਹਨ ਤਾਂ ਕਦੇ ਵੀ ਉਹਨਾਂ ਦੇ ਵਿੱਚ ਕੱਜਲ ਨਾ ਪਾਓ, ਸਿਰਫ ਆਈਲਾਈਨਰ ਹੀ ਲਗਾਓ। ਇਸ ਨਾਲ ਤੁਹਾਡੀਆਂ ਅੱਖਾਂ ਜ਼ਿਆਦਾ ਸੋਹਣੀਆਂ ਲੱਗਦੀਆਂ ਹਨ। ਨੰਬਰ ਅਠਤਾਲੀ, ਜਦੋਂ ਵੀ ਤੁਸੀਂ ਆਪਣੇ ਚਿਹਰੇ ਨੂੰ ਪਾਣੀ ਨਾਲ ਧੋਂਦੇ ਹੋ ਤਾਂ ਉਸ ਤੋਂ ਬਾਅਦ ਤੌਲੀਏ ਨੂੰ ਚਿਹਰੇ ਉੱਪਰ ਰੱਖ ਕੇ ਹੱਥਾਂ ਨਾਲ ਦੱਬ ਕੇ ਹੀ ਚਿਹਰੇ ਨੂੰ ਸਾਫ਼ ਕਰੋ, ਕਦੇ ਵੀ ਰਗੜੋ ਨਾ, ਇਸ ਨਾਲ ਤੁਹਾਡਾ ਚਿਹਰਾ ਖਰਾਬ ਹੋ ਸਕਦਾ ਹੈ। ਨੰਬਰ ਉਣੰਜਾ, ਜਦੋਂ ਵੀ ਤੁਸੀਂ ਕੋਈ ਵੀ ਪੈਕ ਲਗਾਉਂਦੇ ਹੋ ਤਾਂ ਪਹਿਲਾਂ ਉਸ ਨੂੰ ਆਪਣੇ ਹੱਥ ਉੱਪਰ ਜ਼ਰੂਰ ਲਗਾ ਕੇ ਦੇਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਨੰਬਰ ਪੰਜਾਹ, ਜਿਹੜੀਆਂ ਔਰਤਾਂ ਆਪਣੇ ਚਿਹਰੇ ਉੱਪਰ ਹਫ਼ਤੇ ਵਿੱਚ ਬੇਸਣ ਦਾ ਪੈਕ ਲਗਾਉਂਦੀਆਂ ਹਨ, ਉਹਨਾਂ ਦੇ ਚਿਹਰੇ ਉੱਪਰ ਪਾਰਲਰ ਦੀ ਤਰ੍ਹਾਂ ਗਲੋ ਹੁੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।